ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ ਤੁਸੀਂ ਸਾਰੇ ਭੈਣ ਭਰਾ ਵਧੀਆ ਜੀ, ਠੀਕ ਠਾਕ ਜੀ? ਆਪਾਂ ਵੀ ਬਹੁਤ ਵਧੀਆ। ਲੋ ਜੀ, ਅੱਜ ਮੈਂ ਗਾਜਰਾਂ ਛਿੱਲ ਰਹੀ ਹਾਂ। ਗਾਜਰਾਂ ਆਪਣੇ ਕੋਲ ਨਾ ਸਬਜ਼ੀ ਪਈ ਹੈ ਗੋਭੀ ਦੀ, ਪਰ ਨਾ ਥੋੜੀ ਜਿਹੀ ਥੋੜੀ ਰਹੇਗੀ, ਇੱਕ ਬੰਦੇ ਨੂੰ ਘੱਟ ਰਹੇਗੀ, ਫਿਰ ਇੱਕ ਬੰਦਾ ਕਿਉਂ ਰੁੱਖੀ ਰੋਟੀ ਖਾਵੇ। ਇਸ ਕਰਕੇ ਮੈਂ ਹੁਣ ਸੋਚਿਆ ਹੋ ਤਾਂ ਵਾਧੂ ਟਾਈਮ ਗਿਆ, ਮੈਂ ਕਿਹਾ ਚੱਲ ਅੱਧਾ ਘੰਟਾ ਲੱਗਦਾ ਸੁੱਕੀ ਸਬਜ਼ੀ ਨੂੰ ਬਣਨ ਨੂੰ।
गोभी की सब्जी तो हमारी रेस्टोरेंट से भी ज्यादा टेस्टी बनी है।
ਫਿਰ ਉਹ ਹੈ, ਮੈਂ ਕਿਹਾ ਚੱਲ ਗਾਜਰਾਂ ਵੀ ਬਣਾ ਲੈਂਦੇ ਹਾਂ। ਨਾਲੇ ਮੇਨ ਗੱਲ ਪਤਾ ਕਿਆ, ਅਕਸ਼ੇ ਨੇ ਸਵੇਰੇ ਸਕੂਲ ਜਾਣਾ ਹੁੰਦਾ ਹੈ ਤੇ ਸੰਜਨਾ ਨੇ ਵੀ, ਤੇ ਫਿਰ ਮੈਨੂੰ ਸਵੇਰੇ ਬਣਾਉਣੀ ਔਖੀ ਲੱਗਦੀ, ਕਿਉਂਕਿ ਫਿਰ ਵੀ ਠੰਡ ਤਾਂ ਠੰਡ ਹੈ ਨਾ ਜੀ, ਹਜੇ ਠੰਡ ਹੈਗੀ ਹੋ ਹੈ। ਦਿਨ 'ਚ ਚਲੋ ਮੌਸਮ ਬਹੁਤ ਵਧੀਆ ਹੋ ਜਾਂਦਾ, ਦਿਨ 'ਚ ਤਾਂ ਕੱਲ ਗਰਮੀ ਆਉਣ ਲੱਗ ਗਈ ਮੈਨੂੰ ਉਹੀ।
आज भी, तभी तो मैंने वो फ्राक सी ਕੱਢ ਕੇ मारी थी।
ਅੱਜ ਮੈਂ ਬੈਠੀ ਹਾਂ ਧੁੱਪ 'ਚ ਤਾਂ ਮੈਨੂੰ ਪਤਾ ਨਹੀਂ ਹੈਗਾ, ਕੱਲ ਮੈਂ ਬੈਠੀ ਸੀ ਮੈਨੂੰ ਕਾਫੀ ਗਰਮੀ ਲੱਗੀ। ਬੈਠੀ ਕਿਆ ਮੈਂ ਤੁਰੀ ਜਾਵਾਂ ਇੱਥੇ, ਮੈਨੂੰ ਇੰਨੀ ਗਰਮੀ ਲੱਗੀ ਤੁਰੀ ਜਾਂਦੇ ਨੂੰ। ਫਿਰ ਮੈਂ ਕਿਹਾ ਦੱਸ ਇੰਨੀ ਮੌਸਮ ਹੁਣ ਇੱਕਦਮ ਚੇਂਜ ਹੋ ਰਿਹਾ, ਪਰ ਉਹਨੂੰ ਤਿੰਨ ਝੱਟਾਂ ਦਾ ਰੱਬ ਦਿਖਾਉਂਦਾ ਦਿਖਾਉਂਦਾ ਹੁੰਦਾ। ਹੁਣ ਹਵਾਵਾਂ ਚੱਲਣਗੀਆਂ, ਅਗਲੇ ਮਹੀਨੇ ਪਹਿਲਾਂ ਬਾਰਿਸ਼ਾਂ ਹੋਣਗੀਆਂ, ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਮੌਸਮ ਦਾ ਫਿਰ ਧੁੱਪਾਂ ਪੈਣਗੀਆਂ, ਫਿਰ ਕਿਤੇ ਮੌਸਮ ਦਾ ਹੋਊਗਾ ਜਾ ਕੇ।
और कुछ नहीं लाया मम्मी किन्नू के अलावा?
ਕਿੰਨੂ ਲੈ ਕੇ ਆਈ ਤੀ? ਕਿਆ ਬਚਿਆ?
वो वजह मसाला तो किन्नू का।
ਕੋਈ ਨਾ।
किन्नू हो जो।
ਖਾ ਲੈ। ਫੋਨ ਕਰ ਦਿਓ, ਕੁਛ ਲੈ ਆਇਓ, ਨਮਕੀਨ ਵਗੈਰਾ ਲੈ ਆਇਓ। ਵਿਸ਼ਾਲ ਹੈ।
बिस्किट भी खत्म हो गए। विशाल मेगा मार्ट दूर है यहाँ से?
ਵਿਸ਼ਾਲ ਮੇਗਾ ਮਾਰਟ ਪ੍ਰੇਮ ਨਗਰ ਚ ਹੈ।
बहुत सस्ता सामान हो रखा है वहां पे।
ਹੈਂ?
अरे उसमें ना मिक्सी थी, 1200 की मिक्सी, मेरे को नानू याद आ गई तभी।
ਉਹ ਆ ਬੇਟੇ, ਉਹ ਕੰਪਨੀ ਦਾ ਨਹੀਂ ਹੁੰਦਾ ਉਹਨਾਂ ਕੋਲ, ਉਹਨਾਂ ਕੋਲ ਹੁੰਦਾ ਲੋਕਲ ਬ੍ਰਾਂਡ। ਖਾਣ ਪੀਣ ਦਾ ਸਮਾਨ ਲੈ ਸਕਦੇ।
वहां से लेके आ सकते हैं अब हम, क्या दूर है?
ਨਾ, ਪਾਪਾ ਨਾਲ ਜਾ ਕੇ ਤਾਂ ਲਿਆ ਸਕਦੇ ਆ, ਪ੍ਰੇਮ ਨਗਰ ਚ ਹੀ ਹੈ।
हाँ हाँ, खुद थोड़ी।
ਹੈ ਤਾਂ ਸ਼ਹਿਰ ਚ ਹੀ ਹੈ।
हट जाओ।
ਤੇ ਜਿਹੜਾ ਮਾਲ ਵਗੈਰਾ ਹੁੰਦੇ ਨਾ, ਮਾਲਾਂ ਦੇ ਵਿੱਚ ਨਾ ਖਾਣ ਪੀਣ ਦਾ ਸਮਾਨ ਲੈ ਲਓ, ਪਰ ਨਾ ਮੈਂ ਕਦੀ ਲੈਂਦੀ ਨਹੀਂ ਹੈਗੀ, ਜਿਵੇਂ ਕਿ ਉੱਥੇ ਡਿਨਰ ਸੈੱਟਾਂ ਦੀ ਆਫਰ ਹੁੰਦੀ ਹੈ, ਇਹ ਹੁੰਦਾ, ਫਿਰ ਤਾਂ ਨਹੀਂ ਲਈਦਾ ਜੀ, ਪਤਾ ਨਹੀਂ ਫਿਰ ਅੱਗੇ ਚੀਜ਼ ਕਿਹੋ ਜਿਹੀ ਚੱਲੇ।
मम्मी वैसे ना आज मैं सोच रही थी। हाँ।
ਚਾਹੇ ਮੈंने ਆਪਣੇ ਵਾਸਤੇ ਲੈਣੀ ਆ, ਮੈਂ ਤਾਂ ਵੀ ਨੀ ਲੈਂਦੀ। ਫਿਰ ਦੇਖੋ ਜੀ, ਮਸਾਂ ਤਾਂ ਆਪਾਂ ਚੀਜ਼ ਲੈਂਦੇ ਆ, ਫਿਰ ਉਹੀ ਚੀਜ਼ ਖਰਾਬ ਨਿਕਲ ਜੇ, ਫਿਰ ਦੁੱਖ ਨਾ ਰੋਂਦਾ ਬਹੁਤ ਆ ਜੀ ਮਨ ਆਪਣਾ, ਦੁੱਖ ਬਹੁਤ ਲੱਗਦਾ ਵੀ ਹਾਏ ਮੈंने ਪੈਸੇ ਜੋੜ ਕੇ ਮਸਾਂ ਲਏ।
मम्मी आप टेबल ले आना, देख लो वहां पे कितना खलारा पड़ा है।
ਕੋਈ ਨੀ ਪੁੱਤ, ਲੈ ਕੇ ਆਉਂਗੀ। ਅਸੀਂ ਨਾ ਉਹ ਦੇਖਿਆ ਜੁੱਤੀਆਂ ਵਾਲਾ ਰੈਕ ਨਹੀਂ ਹੁੰਦਾ, ਆਹ ਬੱਚੇ ਦੀਆਂ ਕਿਤਾਬਾਂ ਰੱਖਣ ਵਾਸਤੇ, ਬੱਚਿਆਂ ਦੀ ਕਿਤਾਬਾਂ ਰੱਖਣ ਦੀ ਬਹੁਤ ਔਖੀ ਹੋਈ ਪਈ ਆ ਜੁੱਤੀਆਂ ਵਾਲਾ ਰੈਕ ਨਹੀਂ ਹੁੰਦਾ ਲੋਹੇ ਦਾ।
<laughs> ये सारे जरूरी हैं यार।
ਆਏ ਅਕਸ਼ੇ, ਅੱਜ ਰੱਖ ਲੈ ਪੁੱਤ, ਆਹ ਰੱਖ ਲੈ।
मेरे हैं सारे पेपर्स।
ਹਾਂ, ਰੱਖ ਦੇ। ਤੇ ਉਹ ਲੈ ਲਾਂਗੇ ਐਨੇ, ਉਹਦੇ ਵਿੱਚ ਨਾ ਉਹ ਵਿਛਾ ਲਾਂਗੇ ਅਖਬਾਰ ਚੰਗੀ ਤਰ੍ਹਾਂ ਮੋਟੇ ਮੋਟੇ ਕਰਕੇ ਨਾ, ਫਿਰ ਬੱਚੇ ਕਿਤਾਬਾਂ ਰੱਖ ਲਿਆ ਕਰਨਗੇ।
अरे ले ले, अच्छा ये है, ले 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 ले।
ਬਸ ਜਦ YouTube ਦੀ ਕੌਣ ਅਕਸ਼ੇ ਦੇਖੀ
इसी की आवाज हो रखी है बाहर से।
ਅੱਛਾ, ਜਦੋਂ YouTube ਦੀ ਅਰਨਿੰਗ ਆਉਣ ਲੱਗ ਗਈ ਨਾ, ਅਸੀਂ ਇੱਥੇ ਬਹੁਤ ਸੋਹਣਾ ਟੇਬਲ ਦੇਖ ਕੇ ਆਏ ਆ। ਤੁਹਾਨੂੰ ਸਹੀ ਦੱਸਾਂ, ਉਹ ਟੇਬਲ ਨਾ ਭਾਈ 13,000 ਰੁਪਏ ਦਾ ਕਹਿ ਰਹੇ ਆ। ਬਹੁਤ ਸੋਹਣਾ ਟੇਬਲ ਆ, ਵੀ ਦਰਾਜ ਆ ਉਹਦੇ ਵਿੱਚ। 13,000 ਰੁਪਏ ਦਾ ਕਹਿ ਰਿਹਾ। ਇਟਾਲੀਅਨ ਲੱਕੜ ਦਾ ਹੈ, ਬਹੁਤ ਸੋਹਣਾ, ਪਾਲਿਸ਼ ਵੀ ਬਹੁਤ ਸੋਹਣੀ ਹੋਈ ਵੀ ਹੈ। ਚਲੋ ਦੇਖੋ, ਜੇ ਚੀਜ਼ ਮਹਿੰਗੀ ਹੈ ਤਾਂ ਚੀਜ਼ ਹੈਗੀ ਵੀ ਬਹੁਤ ਵਧੀਆ। ਤੇ ਅਸੀਂ ਫਿਰ ਕਿਹਾ ਸੀ ਕਿ ਚਲ ਜਦ ਸਾਡੀ YouTube ਦੀ ਅਰਨਿੰਗ ਆਉਣ ਲੱਗ ਜੂਗੀ ਨਾ, ਫਿਰ ਲੈ ਕੇ ਆਵਾਂਗੇ। ਫਿਰ ਬੱਚਿਆਂ ਦੇ ਨਾਲੇ ਤਾਂ ਉਹਦੇ ਵਿੱਚ ਬੁੱਕਸ ਲੱਗ ਜਾਣਗੀਆਂ, ਉਹਦੇ 'ਚ ਚਾਰ ਪੰਜ ਬੜੇ ਬੜੇ ਖਾਨੇ ਆ, ਤੇ ਨਾਲੇ ਨਾ ਉੱਪਰ ਡੈਕੋਰੇਸ਼ਨ ਦਾ ਕੋਈ ਸਮਾਨ, ਕੋਈ ਫੁੱਲ ਫਲ ਉਹ ਵੀ ਆ ਜਾਊਗਾ ਜੀ।
पहले तो यहाँ पे रखने के लिए ना सामान लेंगे जिसपे हम बैठ सके।
ਹਾਂ, ਕੋਈ ਨਾ ਪੁੱਤ, ਲੈ ਲੈਂਗੇ ਹੁਣ ਥੋੜੇ ਦਿਨਾਂ ਤੱਕ ਨਾ ਲਿਆਵਾਂਗੇ। ਬਸ ਹੁਣ ਪਰਮਾਤਮਾ ਸੁੱਖ ਰੱਖੇ ਕਿ ਨਾ ਲੈ ਕੇ ਆਵਾਂਗੇ।
फिर यार, आज जैसे अब मैंने फाइल बनानी थी, फिर मैं अपनी दोस्तों को अपने घर बुला सकती हूँ।
ਹਾਂ।
बैठने की जगह होएगी। और कुछ?
ਬਸ ਜੀ, ਹੁਣ ਬਸ ਆਪਾਂ ਸਬਜ਼ੀ, ਮੈਂ ਇਹਦੇ ਚ ਪਾਉਂਗੀ ਆਲੂ ਮਟਰ ਤੇ ਗਾਜਰ, ਆਲੂ ਮਟਰ ਗਾਜਰ ਬਣਾਏਂਗੇ ਧਨੀਆ ਧੁਨੀਆ ਪਾ ਕੇ।
मम्मी, थोड़ी सी गाजर रख लेना, अपने एक दिन चावल बनाएंगे।
ਨਾ, ਉਹ ਤਾਂ ਫਿਰ ਮੈਂ ਦੁਬਾਰਾ ਫਿਰ ਲਿਆਉਂਗੀ ਮੁੱਲ। ਕੱਲ੍ਹ ਨੂੰ ਬਣਾਏਂਗੇ ਚਾਵਲ ਦਿਨ ਚ, ਠੀਕ ਹੈ? ਖਾਣ ਨੂੰ ਤਾਂ ਹੈ ਜੀਭ ਲੱਗਦੀ ਹੈ। ਇੱਕ ਦਿਨ ਹਾਏ ਹਾਏ, ਸੱਚੀ ਸਵੇਰ ਦੀ ਖਾ ਕੇ, ਸਵੇਰ ਦੀ ਖਾਂਦੇ ਨਹੀਂ ਦੁਪਹਿਰ ਦੀ ਸੋਚ, ਦੁਪਹਿਰ ਦੀ ਖਾਂਦੇ ਨਹੀਂ ਤਾਂ ਸ਼ਾਮ ਦੀ ਸੋਚ। ਅਰ ਸਾਰਾ ਦਿਨ ਢਿੱਡ ਨਹੀਂ ਭਰਦਾ, ਖਾਓ ਖਾ, ਖਾਓ ਖਾ। ਅਰ ਤਾਂ ਜੀ ਮੈਂ ਤੁਹਾਨੂੰ ਸਹੀ ਗੱਲ ਦੱਸਦੀ ਹਾਂ ਸੀ ਨਾ, ਜੇ ਸਵੇਰੇ ਅਸੀਂ ਤਿੰਨੋਂ ਮਾਂ ਪੁੱਤ ਨਾ ਰੱਜ ਕੇ ਰੋਟੀ ਖਾ ਲਈਏ ਤੇ ਅਸੀਂ ਨਾ ਫਿਰ ਦੁਪਹਿਰ ਨੂੰ ਰੋਟੀ ਨਹੀਂ ਖਾਂਦੇ ਹੈਗੇ। ਅਸੀਂ ਦੁਪਹਿਰ ਨੂੰ ਪੀ ਲੈਂਦੇ ਹਾਂ ਚਾਹ, ਜਾਂ ਤਾਂ ਕਈ ਵਾਰੀ ਸਾਡੇ ਘਰ ਬਿਸਕਿਟ ਵਗੈਰਾ ਪਏ ਹੁੰਦੇ ਆ। ਚਲੋ ਬੱਚਿਆਂ ਦਾ ਘਰ ਆ ਜੀ, ਮੈਂ ਵੀ ਬੱਚਿਆਂ ਨਾਲ ਕਈ ਵਾਰੀ ਬੱਚੀ ਹੋ ਜਾਂਦੀ ਆ, ਕਈ ਵਾਰੀ ਚੀਜ਼ ਪਈ ਹੁੰਦੀ ਆ, ਖਾ ਲੈਂਦੇ ਆ। ਨਹੀਂ ਫਿਰ ਚੱਲ ਹੈਗੀਆਂ ਨੇ ਦੁਕਾਨਾਂ ਨੇੜੇ ਨੇੜੇ ਇੱਥੇ ਰੋਡ ਦੇ ਉੱਪਰ, ਫਿਰ ਅਸੀਂ ਚੀਜ਼ ਫੜ ਵੀ ਲਿਆਉਂਦੇ ਹੁੰਦੇ ਹਾਂ ਉੱਥੇ ਤੋਂ ਥੋੜੀ ਬਹੁਤੀ। ਅਸੀਂ ਨਾ ਡਬਲ ਰੋਟੀ ਨਹੀਂ ਖਾਂਦੇ ਹੈਗੇ, ਜਿਹਨੂੰ ਕਈ ਸ਼ਹਿਰਾਂ 'ਚ ਤਾਂ ਲੋਕ ਬੰਦ ਕਹਿੰਦੇ ਨੇ ਤੇ ਆਪਾਂ ਪੰਜਾਬੀ 'ਚ ਡਬਲ ਰੋਟੀ ਕਹਿ ਦਿੰਦੇ ਆ। ਸਾਨੂੰ ਨਾ ਜਿਹੜਾ ਸਾਡੇ ਨਾ ਬੁਟੀਕ ਤੇ ਲੱਗਿਆ ਹੋਇਆ ਸੀ ਨਾ ਮਾਸਟਰ, ਉਹ ਨਹੀਂ ਖਾਂਦਾ ਹੁੰਦਾ ਤਾਂ ਡਬਲ ਰੋਟੀ। ਅਸੀਂ ਉਦੋਂ ਖਾਂਦੇ ਹੁੰਦੇ ਤੇ ਉਹ ਕਹਿੰਦਾ ਵੀ ਮੈਂ ਨਾ ਬੇਕਰੀ 'ਚ ਵੀ ਕੰਮ ਕਰਿਆ, ਇੱਕ ਸਾਲ ਬੇਕਰੀ 'ਚ ਕੰਮ ਕਰਿਆ। ਕਹਿੰਦਾ ਜਦੋਂ ਛੋਟਾ ਜਿਹਾ ਹੁੰਦਾ ਤਾਂ ਕਹਿੰਦਾ ਇਹਦੇ ਉੱਪਰ ਕਹਿੰਦਾ ਆਂਡੇ ਦਾ ਲੇਪ ਕਰਿਆ ਵਾ ਹੁੰਦਾ, ਕਹਿੰਦਾ ਤੁਸੀਂ ਖਾਓ, ਮੈਂ ਨਹੀਂ ਖਾਂਦਾ। ਉਹ ਬਿਲਕੁਲ ਨਹੀਂ ਜੀ ਨੌਨ ਵੈਜ ਖਾਂਦਾ ਤਾਂ।
गाइस, आज ना दूज है, सारे वो देख लेना चंद्रमा।
ਬਸ ਜਦ ਨੂੰ ਵੀਡੀਓ ਜਾਊਗੀ, ਜਦ ਨੂੰ ਤਾਂ ਦੂਜੇ ਦਾ ਚੰਦਰਮਾ ਹੀ ਲੋਪ ਹੋ ਜੂ।
चलो, अब से सबको पता चल जाएगा ना, जिनको पता नहीं होगा।
ਅਸੀਂ ਜ਼ਰੂਰ ਦੇਖਦੇ ਹਾਂ।
मम्मी, फॉरेन कंट्रीज में तो दूज चांद क्या आता होएगा?
ਆਹ ਮੌਸਮ 'ਚ ਕਿੱਥੇ ਆਂਦਾ ਹੋਊਗਾ, ਇੰਨੀ ਤਾਂ ਸਨੋ ਪੈਂਦੀ ਹੈ।
मैं अब दिखा के आऊंगा इसको।
ਹਾਂ, ਜਦ ਦਿਖਾਇਆ।
चला भी गया, वहां पे आ रखा था चंद्रमा।
ਹਾਂ, ਲੈ ਚਲਾ ਵੀ ਗਿਆ, ਥੋੜਾ ਜਿਹਾ ਹੀ ਆਉਂਦਾ, ਥੋੜੀ ਜਿਹੀ ਦੇਰ। ਅਕਸ਼ੇ ਨੇ ਪਤਾ ਨਹੀਂ ਦੇਖਿਆ, ਪਤਾ ਨਹੀਂ।
बच्चा है तो है नहीं।
ਨਾ, ਚਲਾ ਗਿਆ, ਥੋੜੀ ਜਿਹੀ ਦੇਰ ਹੀ ਆਉਂਦਾ।
चलो गाइस, मेरी मम्मी स्टेटस लगाती है, कब देखना होता है कब नहीं।
ਦੇਖ ਲਾ।
चौथ कब है?
ਚੌਥ ਤਾਂ ਕੱਲ੍ਹ ਨੂੰ ਤਾਂ ਤੀਜ ਆ।
चला गया अब तो।
चलो गाइस, अब अंदर चलते हैं। इधर मेरी मम्मी है।
ਸਾਨੂੰ
पूरी सर्दियां निकल गई, आज मैंने जैकेट डाल लिया।
ਇਹਦੇ ਬਾਹਾਂ ਹੈਗੀਆਂ ਨੇ, ਇੱਕ ਬਾਂਹ ਤਾਂ ਉਹ ਪਈ ਆ ਅੰਦਰ ਸਟੋਰ 'ਚ, ਇੱਕ ਬਾਂਹ ਪਤਾ ਨਹੀਂ ਕਿੱਥੇ ਪਈ ਆ।
मेरी बाँ नहीं, जैकेट की बाँ।
ਅਖਬਾਰ ਵਿਛਾ ਲਿਆ ਮੈਂ ਤਾਂ ਨੀਚੇ, ਮੈਂ ਕਿਹਾ ਜਿਹੜੀ ਪਾਣੀ ਜਿਹਾ ਹੋਊਗਾ ਉਹ ਤਾਂ ਚਲਾ ਜਾਊਗਾ ਨੀਚੇ ਥੋੜਾ ਬਹੁਤਾ।
कपड़ों जैसी गाजर है।
ਹਾਂ, ਲਾਲ ਲਾਲ। ਔਰ ਨਾ ਜੂਸ ਇੰਨਾ ਸੋਹਣਾ ਬਣਾਉਂਦੇ ਆ ਭਾਈ ਬਾਹਰ ਦੁਕਾਨਾਂ ਰੇਹੜੀਆਂ ਦੇ ਉੱਪਰ ਗਾਜਰਾਂ ਛਿੱਲ ਛਿੱਲ ਕੇ ਇਸ ਤਰ੍ਹਾਂ, ਔਰ ਗਾਜਰ ਐਨ ਪੂਰੀ ਗਾਜਰ ਪਾਕ ਦੀ ਉਹ ਗਾਜਰ ਆ ਰਹੀ ਹੈ ਜੀ। ਹੁਣ ਹੁਣ ਜਿਵੇਂ ਕਿ ਉਹ ਕਰ ਸਕਦੇ ਆ, ਵਧੀਆ ਲੱਗਦਾ ਹੈ ਨਾ ਐਵੇਂ। ਤੇ ਸਾਨੂੰ ਨਾ ਸਾਡੇ ਕੋਲ ਨਾ ਉਹ ਆ ਜਿਵੇਂ ਔਰੇਂਜ ਵਗੈਰਾ ਦਾ ਜੂਸ ਕੱਢ ਸਕਦੇ ਆ ਨਾ ਐਵੇਂ ਕੱਟ ਉਹ ਕਰਕੇ ਛਿੱਲ ਕੇ, ਉਹ ਵਾਲਾ ਤਾਂ ਹੈਗਾ ਹੀ, ਅਸੀਂ ਕੱਢਾਂਗੇ ਇੱਕ ਦਿਨ। ਫਿਰ ਹੁਣ 50 ਰੁਪਏ ਕਿਲੋ ਆ, ਪਹਿਲਾਂ 20 ਰੁਪਏ ਕਿਲੋ ਹੁੰਦੇ ਤੇ ਕਿੰਨੂ।
किन्नू।
ਹਾਂ, ਹੁਣ 50 ਰੁਪਏ ਕਿਲੋ ਆ ਕਿੰਨੂ।
फिर सीजन है।
ਹਾਂ, ਅਰ ਅਮਰੂਦ ਇੰਨਾ ਸੋਹਣਾ ਅਮਰੂਦ, ਕਾਸ਼ ਮੈਂ ਵੀਡੀਓ ਬਣਾ ਲੈਂਦੀ। ਅਵੇ ਅੱਧਾ ਕਿਲੋ ਦਾ ਇੱਕ ਅਮਰੂਦ।
मैं बाजार अकेली जाती है, फिर मम्मी को ना डर लगता है कि कोई फोन खींच के ना ले जाए।
ਹਾਂ, ਕਿਉਂਕਿ
रात में एक शॉर्ट वीडियो देख रही थी, उसमें ना एक बच्ची का ना फोन ले जाता है एक अंकल, और उसकी मम्मी उसके लिए पानी लेने जाती है। फिर ना वो लड़की की एक टांग नहीं चलती थी, वो हैंडीकैप से चलती थी।
ਬਾਕੀ ਇੱਕ ਗੱਲ ਜੀ ਹੋਰ ਕਰਨੀ ਆ।
फिर एक मिनट, फिर ना वो ना लड़का उसका फ़ोन लेके भाग जाता है।
ਅੱਛਾ,
वो जब दूर जाके वो लड़की को देखता ना, वो हैंडीकैप थी, वो ना उसको एक साइड से पकड़ के मतलब ऐसे चल रही थी, एक लात ऊपर उठा के। तो फिर वो लड़के को देख के तरस आ गया, वो चुपचाप उसको फ़ोन पकड़ा गया। मैंने कहा वैसे ही अगर किसी का फ़ोन गुम हो जाए उसको हैंडी है ना मम्मी।
ਹਾਂ, ਇੱਕ ਨਾ ਜੀ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਜੀ, ਜਦ ਵੀ ਦੋਏ ਟਾਈਮ ਆਪਾਂ ਆਪਣੇ ਘਰਾਂ ਦੇ ਵਿੱਚ ਹਰ ਭੈਣ ਜੋਤ ਬੱਤੀ ਕਰਦੀ ਹੈ ਜੀ, ਹਰ ਘਰ ਦੇ ਵਿੱਚ ਜੋਤ ਜਲਦੀ ਹੈ ਜਲਦੀ ਆ, ਤਾਂ ਇੱਕ ਪ੍ਰੇਅਰ ਨਾ ਜ਼ਰੂਰ ਪੰਜਾਬ ਲਈ ਜ਼ਰੂਰ ਕਰਿਆ ਕਰੋ ਜੀ। ਜਿੱਦਣ ਦਾ ਨਵਾਂ ਸਾਲ ਚੜਿਆ ਨਾ ਜੀ, ਉਦਣ ਦੇ ਪੰਜਾਬ ਦੇ ਵਿੱਚ ਇੰਨੇ ਹਾਦਸੇ, ਇੰਨੇ ਹਾਦਸੇ ਹੋ ਰਹੇ ਆ। ਇੱਕ ਨਵੀਂ ਸਵੇਰੇ ਮੋਬਾਈਲ ਖੋਲਦੇ ਆ, ਨਵੀਂ ਉੱਪਰ ਹੀ ਤਾਜ਼ੀ ਤਾਜ਼ੀ ਖਬਰ ਆਈ ਪਈ ਹੁੰਦੀ ਆ, ਅੱਜ ਪੰਜਾਬ ਦੇ ਵਿੱਚ ਆਹ ਹੋ ਗਿਆ ਜੀ। ਤਾਂ 1 ਸਕਿੰਟ 2 ਮਿੰਟ ਦੀ ਅਰਦਾਸ ਨਾ ਜੇ ਸੱਚੇ ਦਿਲ ਤੋਂ ਕਰਾਂਗੇ ਤਾਂ ਤੁਰ ਪਰਮਾਤਮਾ ਦੇ ਦਰ ਤੇ ਲੱਗਦੀ ਹੈ, ਚਰਨਾਂ ਦੇ ਵਿੱਚ ਉਹ ਸਾਡੀ ਅਰਦਾਸ ਲੱਗਦੀ ਹੈ, ਕਰਿਆ ਕਰੋ ਜੀ। ਹੁਣ ਦੇਖੋ, ਇੱਕ ਕੁੜੀ ਦੇ ਲੱਤਾਂ ਦੇ ਉੱਪਰ ਨੂੰ ਤਾਂ ਟਰੱਕ ਲੰਘ ਗਿਆ, ਉਹ ਕਿੰਨੀ ਤੜਫ ਰਹੀ ਤੇ ਕੱਲ ਉਹ ਖਬਰ ਸੁਣ ਕੇ ਤਾਂ ਮੈਂ ਬਹੁਤ ਰੋਈ। ਉਹ ਜਦ ਕੁੜੀ ਨਾ ਬਾਰ-ਬਾਰ ਕਹੀ ਜਾ ਰਹੀ ਵੀ ਮੇਰੀ ਮੰਮੀ ਨੂੰ ਨਾ ਦੱਸਿਓ, ਪਤਾ ਨਹੀਂ ਕਿੰਨਾ ਪਿਆਰ ਹੁੰਦਾ ਹੈ ਨਾ ਇੱਕ ਮਾਂ ਧੀ ਦੇ ਵਿੱਚ, ਉਹ ਕਿੰਨੀਆਂ ਆਸਾਂ ਲੈ ਕੇ ਕੁੜੀ ਕੰਮ ਤੇ ਚੱਲੀ ਸੀ।
और वो जॉब करती थी, पता नहीं कितना पढ़ी होएगी पहले, फिर ही जॉब मिली होएगी।
ਹਾਂ, ਹੁਣ ਅਪਾਹਜ ਹੋ ਕੇ ਬੈਠ ਗਈ ਵਿਚਾਰੀ, ਹਨਾ। ਤੇ ਬਾਕੀ ਇੱਕ ਗੱਡੀ ਦੇ ਵਿੱਚ ਮਾਵਾਂ ਧੀਆਂ ਸੜ ਗਈਆਂ ਇੱਧਰ ਮੋੜਾ ਪਿੰਡ ਦੀਆਂ ਸੰਗਰੂਰ ਦੇ ਕੋਲ, ਹਨਾ, ਉਹ ਗੱਡੀ 'ਚ ਸੜ ਗਈਆਂ। ਉਹਨਾਂ ਨੂੰ ਦੇਖ ਕੇ ਤਾਂ
ये सेम सिचुएशन मम्मी के कोई रिलेटिव के साथ भी हुई थी।
ਨਾ ਮੇਰੀ ਭੂਆ ਦੇ ਪੁੱਤ ਨਾਲ ਹੋਈ ਤੀ ਜੀ 2006 ਚ 7 ਦਸੰਬਰ ਵਾਲੀ ਰਾਤ ਨੂੰ ਮੇਰੀ ਭੂਆ ਦੇ ਮੁੰਡੇ ਦਾ ਤੇ ਉਹਦੇ ਦੋਸਤ ਦਾ, ਗੱਡੀ ਕੋਈ ਦਾਰੂ ਨਹੀਂ ਪੀ ਵੀ ਤੀ, ਕੁਛ ਨਹੀਂ ਕਰਿਆ ਵਾ ਤਾ, ਬਸ ਕਾਹਲੀ ਚ ਆ ਰਹੇ ਤੇ ਧੁੰਦ ਬਹੁਤ ਜ਼ਿਆਦਾ ਤੀ, ਇੰਨੀ ਧੁੰਦ ਤੀ 2006 ਚ 7 ਦਸੰਬਰ ਵਾਲੇ ਦਿਨ। ਸਵੇਰ ਦੇ 7 ਦਸੰਬਰ ਦੇ ਸਵੇਰ ਦੇ 3:30 ਵਜੇ ਨਾ ਮਲੇਰਕੋਟਲੇ ਤੋਂ ਆ ਰਹੇ ਸੀ। ਇੱਕ ਦਿਨ ਦੇ ਵਿੱਚ ਨਾ ਗੁੱਜਰਾਂ ਦੀਆਂ ਤਿੰਨ ਕੁੜੀਆਂ ਦਾ ਵਿਆਹ ਸੀ, ਤਿੰਨ ਕੁੜੀਆਂ ਦੀ ਇੱਕੋ ਹੀ ਦਿਨ ਬਰਾਤ ਆਣੀ ਤੀ, ਤਾਂ ਰਾਤ 8 ਦਿਨ ਭੱਠੀ ਚੜ੍ਹੀ ਰਹੀ ਤੇ ਉਹ ਗੁੱਜਰਾਂ ਦੇ ਘਰਾਂ ਉਸ ਪਿੰਡ ਦੇ ਵਿੱਚ ਨਾ ਇੱਧਰ।
गुज्जर कास्ट होती है?
ਗੁੱਜਰ ਜੱਟਾਂ ਵਰਗੇ ਹੁੰਦੇ ਆ ਪੁੱਤ, ਗੁੱਜਰ ਅੱਛੇ ਜ਼ਮੀਨ ਜਾਇਦਾਦ ਵਾਲੇ ਹੁੰਦੇ ਨੇ, ਬੜੀਆਂ ਬੜੀਆਂ ਕੋਠੀਆਂ ਹੁੰਦੀਆਂ ਨੇ ਗੁੱਜਰਾਂ ਦੇ, ਬਹੁਤ ਪੈਸਾ ਹੁੰਦਾ ਗੁੱਜਰਾਂ ਕੋਲ। ਤੇ ਮਤਲਬ
मैंने पहली बार आपसे ही सुनी है गुज्जर कास्ट।
ਇੱਧਰ ਸਮਾਣਾ ਟੱਪ ਕੇ ਨਾ ਬਹੁਤ ਗੁੱਜਰ ਏ ਗੁੱਜਰ ਬੈਠੇ ਨੇ ਕਈ।
हाँ, ਅੰਬਾਲਾ में कोई है नहीं ना, तो
ਅੰਬਾਲੇ 'ਚ ਗੁੱਜਰ ਨਹੀਂ ਹੈਗੇ। ਗੁੱਜਰ ਜਾਂ ਤਾਂ ਤੁਹਾਨੂੰ ਮਿਲਣਗੇ ਰਾਜਸਥਾਨ ਦੇ ਵਿੱਚ ਜਾਂ ਮਿਲਣਗੇ ਸਮਾਣਾ ਟੱਪ ਕੇ। ਜਿਹੜਾ ਇੱਕ ਪਰਮ ਖੇਪਰ ਆ, ਉਹ ਉਹਨਾਂ ਦੀ ਕਾਸਟ ਵੀ ਗੁੱਜਰ ਹੈ।
हम तो मिले भी हुए हैं परम खेपर से।
ਅਸੀਂ ਤਾਂ ਬਹੁਤ ਵਾਰ ਮਿਲੇ ਹੋਏ ਆ ਨਾ।
उसकी मम्मी ने मेरे को 200 रुपीज दिए थे।
ਹਾਂ।
जिनकी मैंने चप्पलें ली थी।
ਮੈਂ ਉਹਨਾਂ ਦੇ ਘਰ ਫਰੂਟ ਲੈ ਕੇ ਗਈ ਸੀ ਨਾ, ਫਿਰ ਉਹਦੀ ਮੰਮੀ ਕਹਿੰਦੀ, ਨਾ ਤੂੰ ਤਾਂ ਪੰਡਤਾਂ ਦੀ ਕੁੜੀ ਆ, ਵੀ ਐਵੇਂ ਨਹੀਂ ਚੱਲ ਵੀ। ਉਹਨੇ ਫਿਰ ਸੰਜਨਾ 200 ਰੁਪਏ ਦਿੱਤਾ ਸੀ। ਤੇ ਇੱਕ ਦਿਨ ਦੇ ਵਿੱਚ ਤਿੰਨ ਬਰਾਤਾਂ ਆਈਆਂ ਸੀ ਗੁੱਜਰਾਂ ਦੀਆਂ ਕੁੜੀਆਂ ਦੀ। ਮੇਰੀ ਭੂਆ ਦਾ ਮੁੰਡੇ ਨੇ ਨਾ 2-3 ਦਿਨ ਹਲਵਾਈ ਰੱਖੇ, ਫਿਰ ਉਹਨਾਂ ਹਲਵਾਈਆਂ ਨੇ ਨਾ ਕਿਤੇ ਹੋਰ ਕੰਮ ਲਾਣਾ ਸੀ ਜਾ ਕੇ। ਉਹਨਾਂ ਹਲਵਾਈਆਂ ਨੂੰ ਨਾ ਮੇਰੀ ਭੂਆ ਦਾ ਮੁੰਡਾ ਛੱਡ ਕੇ ਆਇਆ ਰਾਤੋਂ ਰਾਤ, ਖੜਿਆ ਵੀ ਨਹੀਂ, ਬਸ ਰੋਡ ਤੇ ਛੱਡ ਆਇਆ ਸੀ ਇੱਧਰ।
अच्छा, आते आते एक्सीडेंट हुआ है?
ਅਹਿਮਦਗੜ੍ਹ ਮੰਡੀ ਕਨੀ ਛੱਡ ਕੇ ਆਏ ਤੇ ਨਾ ਅਮਰਗੜ੍ਹ, ਮਲੇਰਕੋਟਲੇ ਦੇ ਕੋਲ ਅਮਰਗੜ੍ਹ ਬਾਗੜੀਆਂ, ਉੱਥੇ ਛੱਡ ਕੇ ਆਏ ਸੀ। ਤੇ ਵਾਪਸੀ ਤੇ ਜਦੋਂ ਘਰ ਨੂੰ ਆ ਰਹੇ ਤੇ ਸਵੇਰੇ ਬਰਾਤਾਂ ਆਣੀਆਂ ਸੀ, ਤਿਆਰੀ ਸਾਰੀ ਕਰੀ ਹੋਈ ਸੀ। ਪਿੱਛੇ ਵੀ ਹਜੇ ਵੀ ਕਹਿੰਦੇ ਛੇ ਹਲਵਾਈਆਂ ਨੇ ਕੰਮ ਕਰਿਆ ਤੇ ਤਿੰਨ ਕੁੜੀਆਂ ਦੇ ਇੱਕੋ ਦਿਨ ਬਰਾਤ ਆਣੀ ਤੀ। ਅਰ ਇੰਨਾ ਦੁੱਧ ਤੀ ਤੇ ਇੰਨਾ ਖੋਆ ਘੋਟਿਆ ਘਰ ਦਾ, ਇੱਕ ਗੁੱਜਰਾਂ ਨੇ ਇੱਕ ਚੀਜ਼ ਮੁੱਲ ਦੀ ਨਹੀਂ ਲਿਆਂਦੀ ਤੇ ਸਾਰੀ ਮਠਿਆਈ ਘਰਾਂ ਤਿਆਰ ਕਰਵਾਈ ਸੀ। ਤੇ ਬਹੁਤ ਤਕੜੇ ਕਹਿੰਦੇ ਕੁਹਾਂਦੇ ਗੁੱਜਰ ਤੇ। ਉਹ ਤੇ ਕਹਿੰਦੇ ਫਿਰ ਨਾ, ਫਿਰ ਮਤਲਬ ਕਿ ਕਾਹਲੀ ਚ ਵੀ ਪਕੌੜੇ ਰਾਤ ਦੇ ਰਾਤ ਭਰ ਕੱਢੇ ਜਿਹੜੇ, ਉਹ ਤਲਣੇ ਤੇ ਆ ਕੇ ਮੇਰੀ ਭੂਆ ਉਹਨਾਂ ਦੇ ਮੁੰਡੇ ਨੇ ਤੇ ਉਹਦੇ ਦੋਸਤ ਨੇ ਵੀ ਫਟਾਫਟ ਚੱਲੋ। ਮੇਰੀ ਭੂਆ ਦਾ ਮੁੰਡਾ ਉਹਨੂੰ ਕਹਿੰਦਾ, ਕਹਿੰਦਾ ਯਾਰ ਮੈਂ ਤਾਂ ਕਈ ਰਾਤਾਂ ਦਾ ਥੱਕਿਆ ਹੋਇਆ। ਉਹ ਲੰਬੀ ਸੀਟ ਤੇ ਪਿੱਛੇ ਪੈ ਗਿਆ ਕਾਰ 'ਚ। ਉਂਝ ਤਾਂ ਮੇਰੀ ਭੂਆ ਦਾ ਮੁੰਡਾ ਬਹੁਤ ਲੰਬਾ ਲੰਜਾ ਤਾ, ਲੱਤਾਂ ਜੀਆਂ ਮਸੋ ਕੇ ਜੇ ਪੈ ਗਿਆ ਤੇ ਉਹ ਗੱਡੀ ਚਲਾ ਰਿਹਾ ਤਾਂ ਕੋਈ ਵੀ ਬਾਕੀ ਜੀ ਕਿਉਂਕਿ ਸੜ ਗਏ, ਕੋਈ ਦੱਸਣ ਵਾਲਾ ਨਹੀਂ, ਕੋਈ ਕਾਸੇ ਵਾਲਾ ਨਹੀਂ।
आपकी बुआ का लड़का था?
ਚਾਹੇ ਉਹਨੂੰ ਨੀਂਦ ਆ ਗਈ, ਜਿਹੜਾ ਤਾਂ ਚਲਾ ਰਿਹਾ ਤਾਂ ਉਹ ਤਾਂ ਕੋਈ ਹੋਰ ਤੀ ਬੇਟੇ, ਮੇਰੀ ਭੂਆ ਦੇ ਮੁੰਡੇ ਦਾ ਦੋਸਤ ਤੀ। ਜਿਹੜਾ ਪਿੱਛੇ ਪਿਆ ਤਾਂ ਉਹ ਮੇਰੀ ਭੂਆ ਦਾ ਮੁੰਡਾ ਤਾ, ਕਿਉਂਕਿ ਉਹ ਪਿਆ ਨਾ ਗੱਡੀ ਦੇ ਵਿੱਚ, ਉਹ ਪਏ ਦਾ ਪੋਸਟਮਾਰਟਮ ਹੱਡੀਆਂ ਤੋਂ ਉਹ ਪਤਾ ਚੱਲਿਆ ਏ। ਅਰ ਨਾਲੇ ਫਿਰ ਮੇਰੀ ਭੂਆ ਦੇ ਮੁੰਡੇ ਨੂੰ ਗੱਡੀ ਨਹੀਂ ਆਂਦੀ ਤੀ ਚਲਾਣੀ, ਇੱਥੇ ਤੋਂ ਪਤਾ ਚੱਲਿਆ ਏ।
केड़ी गड्डी थी? ट्रक था?
ਨਾ ਬੇਟੇ, ਕਿਸੇ ਚੀਜ਼ ਨਾਲ ਐਕਸੀਡੈਂਟ ਨਹੀਂ ਹੋਇਆ, ਸਫੈਦੇ 'ਚ ਜਾ ਕੇ ਵੱਜੀ ਜਿਵੇਂ ਹੁਣ ਆ।
पी रखी थी उस बंदे ने?
ਕਿੱਥੇ ਪੀ ਵੀ ਤੀ ਬੇਟੇ, ਨੀਂਦ, ਹਾਂ, ਪੋਸਟਮਾਰਟਮ ਦੇ ਵਿੱਚ ਨਾ ਹੱਡੀਆਂ ਤੋਂ ਥੋੜਾ ਜਿਹਾ ਉਹ ਹੋ ਜਾਂਦਾ, ਕਹਿੰਦੇ ਪੀ ਵੀ ਨਹੀਂ ਤੀ।
नींद आ रही थी उसे भी। पोस्टमार्टम क्या होता है?
ਹੁੰਦਾ, ਪੋਸਟਮਾਰਟਮ ਹੁੰਦਾ, ਪੀ ਵੀ ਨਹੀਂ ਹੈਗੀ ਤੀ, ਸੋਫੀ ਤੇ ਨਾਲੇ ਸਵੇਰ ਦੇ 4 ਵਜੇ ਹੋਏ ਤੀ।
हमारी कास्ट में तो वैसे भी कोई नहीं पीता।
ਆ ਹੈ ਪੁੱਤ, ਤਾਂ ਨਾਲੇ ਕੋਈ ਹੋਰ ਤੀ, ਉਹਦਾ ਤਾਂ ਹੁਣ ਪੱਕਾ ਨਹੀਂ ਕਹਿ ਸਕਦੇ ਪੀ ਤੀ, ਪਰ ਮੇਰੀ ਭੂਆ ਦਾ ਮੁੰਡਾ ਦਾਰੂ ਬਿਲਕੁਲ ਨਹੀਂ, ਡਰਿੰਕ ਨਹੀਂ ਕਰਦੀ ਸੀ। ਮੇਰੀ ਭੂਆ ਦੇ ਚਾਰ ਬੇਟੇ ਆ, ਮੇਰੀ ਭੂਆ ਦੇ ਚਾਰੋਂ ਦੇ ਚਾਰ ਬੇਟੇ ਡਰਿੰਕ ਬਿਲਕੁਲ ਵੀ ਨਹੀਂ ਕਰਦੇ।
हमारे रिलेटिव में कोई भी नहीं करता।
ਸਾਡੇ ਵੈਸੇ ਤਾਂ ਬਹੁਤ ਹੱਦ ਤੱਕ ਨਾ ਕਾਫੀ ਬਹੁਤ ਨੇ ਜਿਹੜੇ ਡਰਿੰਕ ਬਿਲਕੁਲ ਵੀ ਨਹੀਂ ਕਰਦੇ ਹੈਗੇ। ਵਿੱਚ ਨੂੰ ਮੇਰੇ ਪੰਜ ਫੁੱਫੜ ਸੀ, ਪੰਜਾਂ ਫੁੱਫੜਾਂ ਚੋਂ ਮੇਰੇ ਦੋ ਫੁੱਫੜ ਡਰਿੰਕ ਕਰਦੇ, ਤਿੰਨ ਫੁੱਫੜ ਮੇਰੇ ਬਿਲਕੁਲ ਵੀ ਡਰਿੰਕ ਨਹੀਂ ਕਰਦੇ। ਤੇ ਬਿਲਕੁਲ ਵੀ ਦੋ ਫੁੱਫੜ ਮੇਰੇ ਉਂਝ ਪੂਰੇ ਹੋ ਗਏ, ਉਹਨਾਂ ਚੋਂ ਇੱਕ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ, ਬਹੁਤ ਜ਼ਿਆਦਾ ਡਰਿੰਕ ਕਰਦਾ ਸੀ, ਦਿਨ ਰਾਤ ਰੱਜਿਆ ਰਹਿੰਦਾ ਸੀ। ਪਰ ਇੱਕ ਜਿਹੜਾ ਵੱਡੇ ਵਾਲਾ ਫੁੱਫੜ ਪੂਰੇ ਹੋਏ ਸੀ, ਉਹ ਬਿਲਕੁਲ ਡਰਿੰਕ ਨਹੀਂ ਕਰਦੇ ਸੀ, ਉਹ ਬਹੁਤ ਸਧਾਰਨ ਜੀਵਨ, ਉਹ ਮੇਰੇ ਪਾਪਾ ਜੀ ਦੇ ਉਸਤਾਦ ਵੀ ਰਹੇ ਆ। ਤੇ ਜਿਹੜੀ ਮੇਰੀ ਭੂਆ ਦਾ ਮੁੰਡੇ ਨੂੰ ਡਰਾਈਵਿੰਗ ਕਰਨੀ ਆਉਂਦੀ ਸੀ, ਕਿਉਂਕਿ ਪਿੰਜਰਾ ਨਾ ਪਿੱਛੇ ਪਿਆ ਸੀ। ਫਿਰ ਉਸ ਲੋਕਾਂ ਨੇ ਵੀ ਐਸਟੀਮੇਟ ਲਾਇਆ, ਡਾਕਟਰਾਂ ਨੇ ਵੀ ਲਾਇਆ ਵੀ ਇੱਕ ਬੰਦਾ ਪਿੱਛੇ ਪਿਆ, ਉਹ ਪਿਆ ਹੋਊਗਾ ਤੇ ਇੱਕ ਬੰਦਾ ਸਮਝੋ ਚਲਾ ਰਿਹਾ, ਦੋਏ ਬੰਦੇ ਤੇ ਗੱਡੀ ਠਾਹ ਦੇਣੇ ਜਾ ਕੇ ਵੱਜੀ ਜੀ ਸਫੈਦੇ ਦੇ ਵਿੱਚ, ਅੱਗੋਂ ਬੈਟਰਾ ਫਟ ਗਿਆ। ਬੈਟਰੇ 'ਚ ਤੇਜ਼ਾਬ ਹੁੰਦਾ ਹੈ, ਤੇਜ਼ਾਬ ਹੁੰਦਾ ਵੈਸੇ ਅੱਗ ਲਾਉਂਦੇ, ਤੇਜ਼ਾਬ ਤਾਂ ਜਿਹੜਾ ਗੱਡੀਆਂ 'ਚ ਪੈਂਦਾ ਨਾ ਜੀ, ਹੁਣ ਮੇਰੇ ਹਸਬੰਡ ਦਾ ਉਹੀ ਕੰਮ ਹੈ, ਜੇ ਮਾੜਾ ਜਿਹਾ ਕਿਤੇ ਉਂਗਲੀ ਨੂੰ ਲੱਗ ਜਾਵੇ ਨਾ, ਛਿੱਲ ਕੇ ਰੱਖ ਦਿੰਦੀ ਆ, ਉਂਗਲੀ ਨੂੰ ਛਿੱਲ ਕੇ ਰੱਖ ਦਿੰਦੀ ਆ।
छील देती है वो।
ਕੱਪੜਾ ਜੇ ਨਵਾਂ ਵੀ ਪਾ ਕੇ ਜਾਂਦੇ ਨੇ ਤੇ ਪਾਪਾ ਕਦੇ ਦੁਕਾਨ ਤੇ, ਕੱਪੜੇ ਨੂੰ ਚੀਰੋ ਚੀਰ ਕਰ ਦਿੰਦਾ ਤੇਜ਼ਾਬ, ਚੀਰੋ ਚੀਰ।
जब ना तेजाब थोड़ा सा गेरते हैं ना, सुनो, इतनी स्मेल आती है ना, घास भी सड़ जाती है।
ਹਾਂ, ਉਹੀ ਤਾਂ ਦੱਸਣ ਲੱਗੀ ਤੀ। ਇੱਕ ਦਿਨ ਨਾ ਜੀ ਇਹਦੇ ਪਾਪਾ ਨਾ, ਸਾਡੀ ਨਾ ਜਦ ਅਸੀਂ ਪੁਰਾਣੇ ਘਰ 'ਚ ਰਹਿੰਦੇ ਹੁੰਦੇ ਸੀ, ਸਾਡੀ ਨਾ ਨਾਲੀ ਭਰ ਗਈ। ਗੱਲ ਨਾ ਸਕਿਪ ਨਾ ਕਰਿਓ ਜੀ ਕੋਈ ਵੀ, ਵੀਡੀਓ ਧਿਆਨ ਨਾਲ ਸੁਣਿਓ। ਸਾਡੀ ਨਾਲੀ ਭਰ ਗਈ, ਫੁੱਲ ਭਰ ਗਈ ਸਾਡੀ ਨਾਲੀ, ਪਾਣੀ ਨਿਕਲਣ ਦੀ ਕੋਈ ਨਿਕਾਸੀ ਨਾ ਹੋਵੇ, ਪਤਾ ਨਹੀਂ ਕਿਆ ਵਿੱਚ ਫਸ ਗਿਆ। ਇਹਨਾਂ ਨੇ ਕਿਆ ਕਰਿਆ, ਦੋਨਾਂ ਭਾਈਆਂ ਨੇ ਲਿਆ ਕੇ ਨਾ ਤੇਜ਼ਾਬ ਪਾ ਤਿਆ ਨਾਲੀ ਦੇ ਵਿੱਚ, ਵੀ ਕੋਈ ਚੀਜ਼ ਜੇ ਕੋਈ ਹੋਊਗੀ ਨਾ ਵੀ ਸੜ ਫੁੱਕ ਜੂਗੀ, ਮਤਲਬ ਕਿ ਇਹ ਕੂੜਾ ਕਰਕਟ ਨੂੰ ਵੀ ਫੂਕ ਕੇ ਰੱਖ ਦਿੰਦਾ ਉਹ, ਇੰਨਾ ਤੇਜ਼ ਤੇਜ਼ਾਬ ਹੁੰਦਾ ਹੈ। ਇਹਨਾਂ ਨੇ ਨਾਲੀ 'ਚ ਪਾ ਤਿਆ, ਆਏਂ ਅੱਗ ਲੱਗੇ, ਆਏਂ ਛੁੜ ਛੁੜ, ਇੰਨੀ ਗੰਦੀ ਸਮੈਲ। ਅਰ ਜਿੱਥੇ ਉਹ ਰੱਖਦੇ ਆ ਸਮਝੋ, ਤੇ ਸਮਝੋ ਬੈਟਰੀ ਵਗੈਰਾ ਰੱਖਦੇ ਆ, ਜਗ੍ਹਾ ਨੂੰ ਵੀ ਫੂਕ ਕੇ ਰੱਖ ਦਿੰਦਾ। ਦੇਖ ਲਓ, ਪੀਲੀ ਹੋ ਜਾਂਦੀ ਆ। ਲੋਕਾਂ ਦੇ ਘਰਾਂ 'ਚ ਤੁਸੀਂ ਪੱਥਰ ਵਗੈਰਾ ਦੇਖੇ ਹੋਣਗੇ, ਜਿੱਥੇ ਬੈਟਰਾ ਪਿਆ ਹੁੰਦਾ ਹੈ, ਇਨਵਰਟਰ ਬੈਟਰਾ, ਉਹਦੇ 'ਚ ਵੀ ਉਹੀ ਤੇਜ਼ਾਬ ਹੁੰਦਾ ਹੈ, ਕਿੰਨਾ ਉਹ ਪੀਲਾ ਪੀਲਾ ਜਿਹਾ ਹੋ ਜਾਂਦਾ ਹੈ। ਤੇ ਬਾਕੀ ਜੀ ਉਹਨਾਂ ਪੁਲਿਸ ਵਾਲੀਆਂ ਮਾਵਾਂ ਤੇ ਆਂਟੀ ਤਾਂ ਚਲੋ ਨਹੀਂ ਸੀ, ਬੇਟੀ ਪੁਲਿਸ ਦੇ ਵਿੱਚ ਸੀ, ਉਹਨਾਂ ਦੀ ਖਬਰ ਸੁਣ ਕੇ ਮੈਨੂੰ ਜਦੇ ਆਪਣੇ ਭਰਾ ਚੇਤੇ ਆ ਗਿਆ ਵੀ ਮੇਰੀ ਭੂਆ ਦਾ ਮੁੰਡਾ। ਤੇ ਦੇਖ ਲਓ ਜੀ, ਉਹਦੇ ਨਾਲ ਵੀ ਸੇਮ ਸੇਮ ਅੱਜ ਤੋਂ ਬਹੁਤ ਸਾਲ ਪਹਿਲਾਂ, 20 ਸਾਲ ਹੋ ਗਏ ਸਮਝੋ, 6 ਚ ਹੋਇਆ ਤੀ, 26 ਚੜ੍ਹ ਗਿਆ, 20 ਸਾਲ ਹੋ ਗਏ ਪੂਰੇ।
20 ਸਾਲ ਪਹਿਲਾਂ ਆਹੀ ਘਟਨਾ ਘਟੀ ਤੀ ਜੀ। ਉਹੀ ਆ, ਆਪਣੇ ਦੂਸਰੇ ਦਾ ਦੁੱਖ ਸੁਣ ਕੇ ਆਪਣਾ ਦੁੱਖ ਆਪਾਂ ਨੂੰ ਪਹਿਲਾਂ ਯਾਦ ਆ ਜਾਂਦਾ ਹੈ। ਤੇ ਬਾਕੀ ਵੀਡੀਓ the and ਜੀ ਹੁਣ ਇੱਥੇ ਹੀ ਕਰਦੇ ਆਂ। ਐਂਡ ਕਰਨ ਤੋਂ ਪਹਿਲਾਂ ਜੀ ਤੁਸੀਂ ਵੀਡੀਓ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਰੂਰ ਕਰਿਓ ਜੀ। ਤੇ ਬਾਕੀ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੀਆਂ ਇਹ ਜਿਹੀਆਂ ਜਿਹੜੀਆਂ ਪਰਮਾਤਮਾ ਦੀਆਂ ਹੈਗੀਆਂ ਨੇ ਗੱਲਾਂ ਬਾਤਾਂ, ਕੁਛ ਘਰ ਦੀਆਂ ਕਬੀਲਦਾਰੀਆਂ ਦੀਆਂ, ਕੋਈ ਦੁੱਖ ਸੁੱਖ ਦੀਆਂ, ਤਾਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਕਮੈਂਟ ਜ਼ਰੂਰ ਕਰਕੇ ਦੱਸਿਓ। ਠੀਕ ਹੈ ਜੀ, ਵਲੌਗ the and ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ ਜੀ।